ਹਿੰਦੂ ਧਰਮ ਨੂੰ ਮੰਨਣ ਵਾਲੇ ਲੋਕ ਇੰਦਰ ਦੇਵਤੇ ਦੀ ਪੂਜਾ ਕਰਦੇ ਹਨ। ਸਵਰਗ ਦਾ ਰਾਜਾ ਮੰਨਿਆ ਜਾਂਦਾ ਹੈ ਕਿ ਜਿਹੜਾ ਸਵਰਗ ਹੈ ਉਸ ਦਾ ਰਾਜਾ ਇੰਦਰ ਦੇਵਤਾ ਹੈ, ਬਹੁਤ ਹੀ ਮਹਾਨ ਹੈ, ਸਤਿਕਾਰਯੋਗ ਹੈ। ਪਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਵੀ ਰੋਇਆ, ਆਪਣੇ ਕਰਮ ਕਰਕੇ ਰੋਇਆ। ਇਤਨਾ ਵੱਡਾ ਦੇਵਤਾ ਹੋਵੇ, ਲੋਕ ਪੂਜਾ ਕਰਦੇ ਹੋਣ, ਜਿਹੜਾ ਦੂਸਰਿਆਂ ਨੂੰ ਖੁਸ਼ੀ ਦੇ ਸਕਦਾ ਹੋਵੇ, ਉਹ ਆਪ ਦੁਖੀ ਕਿਉਂ ਹੋਇਆ? ਉਸ ਦਾ ਕਾਰਨ ਸੀ ਗੌਤਮ ਰਿਸ਼ੀ ਜਿਹੜਾ ਸੀ, ਉਹਦੀ ਪਤਨੀ ਅਹਿਲਿਆ ਦੇ ਨਾਲ ਉਸਨੇ ਜਿਹੜਾ ਮੰਦਭਾਗਾ ਸੰਗ ਕੀਤਾ ਸੀ, ਉਸ ਦਾ ਸ਼ਰਾਪ ਗੌਤਮ ਰਿਸ਼ੀ ਨੇ ਉਸ ਨੂੰ ਜਿਹੜਾ ਹੈ ਸਹੰਸਰ ਦਾਨ ਦੇ ਨਾਲ ਉਸ ਨੂੰ ਦੁਖੀ ਕੀਤਾ। ਇੱਕ ਹਜ਼ਾਰ ਪਗਾਂ ਉਸ ਦੇ ਸਰੀਰ ਤੇ ਹੋਈਆਂ, ਜਿਸ ਦੇ ਕਾਰਨ ਉਹ ਦੁਖੀ ਹੋ ਕੇ ਰੋਇਆ ਤੇ ਆਪਣੇ ਕਰਮਾਂ ਨੂੰ ਜਿਹੜਾ ਹੈ ਯਾਦ ਕਰਦਾ ਕਿ ਜੇ ਮੈਂ ਮਾੜਾ ਕਰਮ ਨਾ ਕਰਦਾ ਤੇ ਮੈਨੂੰ ਇਹ ਸ਼ਰਾਪ ਨਾ ਮਿਲਦਾ ਤੇ ਮੇਰੇ ਜੀਵਨ ਵਿੱਚ ਇਤਨਾ ਦੁੱਖ ਤੇ ਤਕਲੀਫ ਨਾ ਹੁੰਦੀ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਹੋਰ ਬੇਅੰਤ ਹੀ ਐਸੇ ਹੀ ਲੋਕਾਂ ਦਾ, ਐਸੇ ਦੇਵੀ ਦੇਵਤਿਆਂ ਦਾ ਜ਼ਿਕਰ ਕੀਤਾ ਹੈ ਇਸ ਸ਼ਬਦ ਵਿੱਚ, ਜਿਹੜੇ ਬੜੇ ਪੂਜਨੀਕ ਰਹੇ ਹਨ, ਪਰ ਆਪਣੇ ਕਰਮਾਂ ਕਰਕੇ ਉਹ ਜਿਹੜੇ ਨੇ ਦੁੱਖ ਸਹਾਰ ਕੇ ਸੰਸਾਰ ਤੋਂ ਗਏ ਹਨ। ਇਸੇ ਕਰਕੇ ਪਾਤਸ਼ਾਹ ਜੀ ਬਚਨ ਕਰਦੇ ਨੇ, ਭਾਈ ਤੁਸੀਂ ਸੰਸਾਰ ਵਿੱਚ ਭਾਵੇਂ ਅਮੀਰ ਹੋ, ਗਰੀਬ ਹੋ, ਛੋਟੇ ਹੋ, ਵੱਡੇ ਹੋ, ਕਿਸੇ ਵੀ ਉਮਰ ਦੇ ਹੋ, ਕੁਝ ਕਿਸੇ ਵੀ ਪਦਵੀ ਤੇ ਬੈਠੇ ਹੋ, ਪਰ ਜੇ ਕਰਮ ਚੰਗੇ ਨਹੀਂ ਤੇ ਵੱਡੇ ਵੱਡੇ ਰਾਜੇ ਦੇਵੀ ਦੇਵਤੇ ਵੀ ਜਿਹੜੇ ਨੇ ਦੁਖੀ ਹੋ ਕੇ ਸੰਸਾਰ ਤੇ ਗਏ ਨੇ। ਤੇ ਸਮਾਂ ਜਿਹੜਾ ਹੈ ਸਭ ਦਾ ਆਉਣਾ ਹੈ, ਲੇਖਾ ਜਿਹੜਾ ਹੈ ਰੱਤੀ ਪਾਈ ਦਾ ਵੀ ਉਸ ਪਰਮਾਤਮਾ ਨੇ ਕਰਨਾ ਹੈ, ਤਾਂ ਹੀ ਨਿਬੇੜਾ ਸੰਸਾਰ ਵਿੱਚੋਂ ਹੋਣਾ ਹੈ। ਸੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਬਚਨ ਹੈ, ਨਾਨਕ ਦੁਖੀਆ ਸਭ ਸੰਸਾਰ। ਇਸ ਪਾਵਨ ਬਚਨ ਨੂੰ ਆਪਣੇ ਮਨ ਵਿੱਚ ਟਿਕਾ ਕੇ ਸ਼ੁਭ ਕਰਮਾਂ ਵੱਲ ਆਪਣੇ ਕਦਮ ਵਧਾਈਏ। ਹਮੇਸ਼ਾ ਹੀ ਹਰ ਵੇਲੇ ਚੰਗੇ ਕਰਮਾਂ ਬਾਰੇ ਵਿਚਾਰ ਕਰਿਆ ਕਰੀਏ, ਚੰਗੇ ਬਚਨ ਬੋਲੀਏ, ਗੁਰੂ ਦੀ ਬਾਣੀ, ਗੁਰੂ ਦੀ ਸਿੱਖਿਆ ਨੂੰ ਅਪਣਾਈਏ ਤੇ ਗੁਰੂ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਕੇ ਜੀਵਨ ਨੂੰ ਸਫਲ ਤੇ ਸੋਹਣਾ ਬਣਾਈਏ।